ਇਹਦੀ ਸਰਕਾਰ ਜੋੜ ਮੇਰੇ ਬਜ਼ੁਰਗ ਸਹਿਬਾਨੋ ਮੇਰੇ ਆਵਾ ਮੇਰੇ ਨੌਜਵਾਨ ਸਾਥੀਓ ਖਲਾਫ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਸ 200 ਦਿਨ ਤੇ ਅੰਦੋਲਨ ਦੇ ਭਾਰਤਾਂ ਦੀ ਜਿਹੜੀ ਗੱਡੀ ਆ ਜਿਹੜਾ ਟਿੰਟੀ ਕਰਕੇ ਰੱਖਤੀ ਕੱਲੀਆਂ ਭਾਰਤਪੁਰ ਦੇ ਜਣਾ ਨਹੀਂ ਉਸ ਤੋਂ ਉਹਨੇ ਪਕਲੀਆਂ ਕਿਉਂਕਿ ਆਉਣ ਵਾਲੇ ਜਨਾਨੇ ਵਿੱਚ ਕਾਹਦੇ ਜਿਹੜਿਆ ਝੋਨਾ ਮੋਝਾ ਮਾਰ ਗਿਆ ਉਹਨਾਂ ਨਾਲ ਜਿਨ੍ਹਾਂ ਦੇ ਵਿੱਚ ਇੱਥੇ ਪੱਟੇ ਕੱਟ ਹੋਣੇ ਆ ਪੱਟੇ ਸੰਘਰਸ਼ੀ ਚੱਲੂ ਹੋਣੀਆਂ ਇਸ ਕਰਕੇ ਜੜਾਆਂੀਆਂ ਪੰਜਾਬੀਆਂ ਨੇ ਪੰਜਾਬ ਦੀ ਸਰਕਾਰ ਦੇ ਪੰਜਾਬ ਦੇ ਭਧਾਨਤ ਮਾਤੇ ਪੱਟਣੇ ਨੇ ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨਆਈਟੀ ਤੇ ਡੇਟਾ ਮਾਰ ਰਹੀਆਂ ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਡੇਟਾ ਮਲਵਾ ਰਹੀ ਹੈ ਵੀ ਇਹ ਸਰਦਰ ਨੂੰ ਅਸੀਂ ਕਮਜ਼ੋਰ ਕਰਨਾ ਪਤਾ ਨਹੀਂ ਇਹ ਲੀਡਰਾਂ ਨੂੰ ਇੱਕ ਸਾਲ ਲੀਡਰ ਨੂੰ ਅਸੀਂ ਡਰਾ ਲਾਂਗੇ ਇਹ ਧੁੱਲ ਪਹਿਲਾ ਵਿਕਟੇ ਤੇ ਹੁਣ ਵੀ ਕਿੱਦਾ ਗਿਆ ਉਹਨਾਂ ਦੇ ਵਿੱਚ ਵੀ ਕਿਵੇਂ ਜਿਹੜੇ ਸਾਡੇ ਜ਼ਮੀਨਾਂ ਨੂੰ ਖਤਰਾ ਕੀਤਾ ਜਾ ਰਿਹਾ ਹੈ ਕਿਵੇਂ ਜਿਹੜੇ ਸਾਡੇ ਜ਼ਮੀਨਾਂ ਦੇ ਉੱਪਰ ੱਟਕੇ ਨਾਲ ਰੋਡ ਬਣਾਇਆ ਜਾ ਰਹੇ ਨੇ ਇੱਕ ਕਰੋੜ 5 ਲੱਖ ਜਿਹੜੀ ਸਾਡੀ ਤਲਾ ਖੇਤੀਬਾੜੀ ਵਾਲੀ ਹੈਗੀ ਅੱਜ 70 ਲੱਖ ਜਿਹੜੀ ਜਮੀਨ ਜਾਂਦੀ ਹੈ ਖੇਤੀਬਾੜੀ ਹੈਟਰ ਹੈਗੀ ਇਸ ਕਰਕੇ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਲੋਕਾਂ ਦਾ ਬੇਇਨਸਾਫੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਨੂੰ ਆਪਾਂ ਇੱਥੇ ਬਟੇ ਕਾਹਨੋ ਜਾ ਕੇ ਇੱਲਾ ਮੇਰੇ ਕੋਲੇ ਆ ਕੇ ਕਰ ਲੱਗ ਜੂਵੇ ਭਾਈ ਸਾਡਾ 30 ਲੱਖ ਪਾ ਗਿਆ ਸਾਡਾ 50 ਲੱਖ ਪਾ ਗਿਆ ਲੋੜ ਐ ਇੱਥੇ ਜਿਹੜੇ ਆਪਣੇ ਜ਼ਮੀਨਾਂ ਨੂੰ ਬਚਾਉਣ ਦੀ ਲੜਾਈ ਦੀ ਲੋੜ ਐ ਇਸ ਕਰਕੇ ਨੌਜਵਾਨੋ ਆਓ ਆਪਾਂ ਆਪਣੇ ਬਾਪੂਦਰ ਨਾਲ ਮੋਢੇ ਨਾਲ ਮੋਢਾ ਲਾ ਕੇ ਕਰੀਏ ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ ਕਿਵੇਂ ਜਿਹੜੇ ਕੰਗੜਾ ਵਰਗੀਆਂ ਜਿਹੜੀਆਂ ਕਿ ਚੁੱਕੀ ਦੀਆਂ ਔਰਤਾਂ ਨੇ ਜਿਨ੍ਹਾਂ ਨੇ ਕੋਈ ਕਰਤਾਰ ਨਹੀਂ ਹੈਗਾ ਆਹ ਸਾਡੇ ਮਾਈ ਭਾਪੂਦਰਾਂ ਦੇ ਮਾਮਾ ਬਾਪੂ ਸਾਹਿਬ ਜੀ ਨੇ ਕਿਹਾ ਕਿ ਨਾ ਸਾਡੀ ਕਰਤਾਰ ਤੁਸੀਂ ਪੰਜਾਬ ਦੀ ਕਰਤੇ ਲੱਗਿਆ ਹੋਈਆਂ ਨੇ ਕਿਹਾ ਜੋ ਕੁਛੋ ਬੋਲ ਰਹੀਆਂ ਨੇ ਕਿਆ ਜੋ ਕੁਛੋ ਕੰਗੜਾ ਵਰਗੇ ਕਰ ਰਹੀਆਂ ਨੇ ਕਿਆ ਪਰ ਮੈਂ ਗੱਲ ਕਹਿਣਾ ਚਾਹਣਾ ਜੋ ਭਾਰਤ ਸਰ ਦੇ ਜੋ ਪੁੱਤੇ ਰੱਖੇ ਉਹਨੇ ਪਾਸ ਜਿਹੜਾ ਪੋਲ ਤੇ ਨਾ ਉਹਨੂੰ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇ ਕਿੱਥੇ ਤਾਂ ਉਹ ਟੱਪ ਟੱਪ ਰੋਸ ਹੋਣਾ ਚਾਹੀਦਾ ਥੋ ਸਾਡੇ ਸਿੱਖਾਂ ਉੱਪਰ ਸਾਡੇ ਸਾਥ ਦਿਓ ਜੋ ਸਾਡੇ ਕਿਸਾਨਾਂ ਉੱਪਰ ਸਾਡੇ ਸਾਥ ਰਹੀ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛੋ ਬੋਲ ਰਹੀ ਹੈ ਜੋ ਸਾਡੇ ਕਿਸਾਨਾਂ ਦੇ ਆਗੂ ਦੇ ਉੱਪਰ ਕੀ ਦੇਖਿਆ ਕਿ ਕਰੇ ਐਡਾਇਰ ਐਡਾ ਮਾਰ ਰਹੀ ਆ ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਦੀਸ਼ ਸਿੰਘ ਟੱਲੇਵਾਲ ਦਿੱਲੀ ਏਅਰਪੋਰਟ ਤੇ ਚੇਰਾ ਗਿਆ ਤੇ ਸਾਡੇ ਸਰਸਾ ਦਾਬ ਤੇ ਰਹਿ ਗਏ ਜੋ ਕਿ ਉਹ ਜੋ ਜਾ ਉਹਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਅੰਦਰੋਂ ਕਹੂਗਾ ਰੋਲ ਡਰਾਮੇ ਕਰੀਂਦਾ ਮਾਂ ਕਿਸਾਨਾਂ ਨਾਲ ਮਾਂ ਕਿਸਾਨਾਂ ਨਾਲ ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ ਪਹਿਲਾ ਐਡਾ ਬੜਾ ਗੱਪੇ ਦਾ ਧਰਮਾ ਦਾ ਪੁੱਤ ਆਹ ਦਿਨ ਤੱਕ ਗੱਪ ਹੀ ਰੋੜੀ ਜਾਂਦਾ ਇਸ ਕਰਕੇ ਮੇਰੀ ਬੇਨਤੀ ਹੈ ਮਰੇ ਸਮਝਵਾੜਾ ਆਕੂਆਂ ਨੂੰ ਤੇ ਆ ਮਾਵਾੜਾ ਬਰੇ ਲੋਕਾਂ ਨੂੰ ਬੇਨਤੀ ਹੈ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ ਕਿ ਪਹਿਲਾਂ ਨਿਭਾਲ ਬਲੇ ਜਿਹੜਾ ਹਾਲਾਤਿਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਮੰਝੇ ਕਰ ਦਲੇ ਇਸ ਅੰਦੋਲਨ ਨੇ ਇਸ ਫੁੱਟੇ ਸੰਘਰਸ਼ ਨੇ ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ ਤੇ ਕੌਣ ਦਾ ਪੰਜਾਬ ਨੂੰ ਵੇਚਣ ਤਿਆਰ ਇਸ ਕਰਕੇ ਭਰਾਵੋ ਸੰਘਰਸ਼ ਨੇ ਰਾਹ ਪਾਓ ਕਿ ਨਾ ਮੰਨੋ ਬਸ ਇਕੱਲਾ ਵਾਰ-ਵਾਰੀ ਦਾ ਕਰੀ ਚੱਲੋ ਆਓ ਇੱਥੇ ਪੰਜਾਬ ਦੀ ਧਰਤੀ ਦੀ ਖਾਣ ਲਈ ਲੜੀਏ ਆਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ ਜਿੱਥੇ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਹਮਲੇ ਦਾ ਮੂੰਹ ਤੋੜਵਾ ਜਵਾਬ ਦੇ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਕੰਗਣਾ ਵਰਗੇ ਜਾਂ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਤਾਰਦੇ ਨੇ ਉਹਨਾਂ ਦਾ ਮੂੰਹ ਤੋੜਵਾ ਜਵਾਬ ਜਿਹੜਾ ਇਕੱਠੇ ਹੋ ਕੇ ਕੋਈ ਪਾਸੇ ਨਕੜਾ ਛੱਡ ਕੇ ਇਕੱਠੇ ਕਿੱਟਾ ਆਉਣ ਵਾਲੇ ਸਮੇਂ ਦੇ ਵਿੱਚ ਲੱਗਿਆ ਲੜੀਏ ਥੋੜਾ ਸਾੜਨਾ ਬਹੁਤ ਵੱਤਾ ਅਨੁਭਵ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਕਾਫਲੇ ਲੈ ਕੇ ਸਾਡੇ ਕਿਸਾਨੋ ਕਹਿੰਦਾ ਬਹੁਤ ਬਹੁਤ ਧੰਨਵਾਦ ਕੀ ਸਾ ਬੇਇੱਜ਼ਤੀ ਕਰਦਾ ਬਸ ਲਾਸਟ ਤੱਕ ਕੋਈ ਕਿ ਦੁਨੀਆਂ ਵੀ ਸਾਡੀਆਂ ਕਿਸਾਨ ਕਿੱਤੇ ਵੰਗੀਆਂ ਨਹੀਂਆਂ ਦੁਨੀਆਂ ਹੋਰ ਨੇ ਜੀਆਂ ਮੇਰੀ ਵੇਦ ਕੇ ਵੀ ਇਕੱਠੇ ਹੋ ਗਏ 200 ਦਿਨ ਤੋਂ ਅੰਦੋਲਨ ਨੇ ਭਾਰਤਾਂ ਮੂਟੇ ਨੂੰ ਕਰਕੇ ਵਾਰੀ ਬੜੇ ਵੱੰਗਿਆ ਥਾਂ ਤੇ ਅੰਦੋਲਨ ਚੱਲ ਰਿਹਾ ਹੈ ਬੜੀ ਵੱੰਗਿਆ ਜਗ੍ਹਾ ਤੇ ਅੰਦੋਲਨ ਕਰ ਰਿਹਾ ਆਪੋ ਆਪਣੇ ਮੱਤ ਪੇਤ ਭਲਾ ਦੋ ਵੱਟੇ ਕਾਫਲੇ ਵੱਡੀਆਂ ਧੀਰਾ ਵੱਟੇ ਇਕੱਠ ਕਰ ਲੋ ਕੱਟ ਟਟੇ ਇਕੱਠੇ ਹੋ ਜਾਓ ਚਲੋ ਠੀਕ ਆ 23 ਨੇ ਚਾ 35 ਜੱਥੇ ਬੰਦਿਆ ਨੇ ਜਿੱਥਿਆਂ ਵੀ ਜੱਥੇ ਬੰਦਿਆ ਨੇ ਕੋਈ ਗੱਲ ਨਹੀਂ ਪਹਿਲਾਂ ਉਹ ਇਕੱਠੇ ਹੋ ਕੇ ਆਪੋ ਆਪਣੇ ਮੱਤ ਭੇਲ ਭਰਾ ਕੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜ ਕੇ ਤੇ ਛਿੱਟ ਕੇ ਉਡਾ ਕੇ ਅਰਮਖ ਵੀ ਲਮਾ ਕੇ ਪੰਜਾਬ ਦੇ ਜ਼ਮੀਨਾਂ ਹੀ ਬਚਾਵਾਂਗੇ ਪੰਜਾਬ ਉੱਪਰ ਹੋ ਰਹੇ ਹਮਲੇ ਹੀ ਬਚਾਵਾਂਗੇ ਹੱਥ ਵੰਡ ਕੇ ਮੇਰੀ ਸਾਰੇ ਕਿਸਾਨੋ ਔਰ ਕੋ ਕੇ ਬੇਣਤੀ ਆ ਵੀ ਬਹੁਤ ਕੁਝ ਹੈ ਦੋਸਤਾਂ ਦੋਸਤਾਂ ਦੇ ਵਿੱਚ ਖਟਿਆ ਭਾਰਤਾਂ ਨੇ ਮੂੰਹ ਤੇ ਮੂੰਹ ਮਾਰਿਆ ਮੀਡੀਆ ਰਾਹੀਂ ਮੇਰੀ ਆਵਾਜ਼ ਜਾਊਗੀ ਆਪਾਂ ਕੱਢੇ ਹੋਏ ਕਿਹੜੇ ਅੰਦੋਲਨ ਨੂੰ ਲੜੀਏ ਆਪਾਂ ਆਪਣੇ ਮੱਤ ਤੇ ਭੜਾ ਕੇ ਨਾ ਆਪੋਆਂ ਦੇ ਨਾਲ ਬੈਠਣ ਦੂਜੀ ਆਗੂ ਆ ਕਿੱਥੇ ਜਾਣ ਦੇਤੀ ਮੋਢੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਅੰਦੋਲਨ ਚੜ੍ਹਦੀ ਕਲਾ ਵਿੱਚ ਰਹਿਣਾ ਵਾਹੀ ਗੁਰਜੀਤ ਕਾ ਖਾਲਸਾ ਵਾਹੀ